ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਮੈਂ ਡਾਕਟਰ ਹਰਮਨ ਜੀਰਾ। ਦੋਸਤੋ, ਕੀ ਜਿਨ੍ਹਾਂ ਲੋਕਾਂ ਦੇ ਖੂਨ ਵਿੱਚ ਚਰਬੀ ਵੱਧ ਆ ਜਾਂ ਜਿਨ੍ਹਾਂ ਦਾ ਬਲੱਡ ਪ੍ਰੈਸ਼ਰ ਵੱਧਦਾ ਏ, ਕੀ ਉਹਨਾਂ ਨੂੰ ਦੇਸੀ ਘਿਓ ਜਾਂ ਮੱਖਣ ਦਾ ਇਸਤੇਮਾਲ ਨਹੀਂ ਕਰਨਾ ਚਾਹੀਦਾ? ਕੀ ਦੇਸੀ ਘਿਓ ਤੇ ਮੱਖਣ ਸਾਡੇ ਦਿਲ ਦੀ ਸਿਹਤ ਲਈ ਮਾੜਾ ਏ? ਸੋ ਅੱਜ ਅਸੀਂ ਇਸ ਬਾਰੇ ਗੱਲ ਕਰਾਂਗੇ। ਇਹਦੇ ਨਾਲ ਨਾਲ ਦੋਸਤੋ, ਦਿਲ ਦੀ ਸਿਹਤ ਵਾਸਤੇ ਜਿਹੜਾ ਚੰਗਾ ਮੰਨਿਆ ਜਾਂਦਾ ਤੇਲ, ਜਿਹਨੂੰ ਓਲਿਵ ਆਇਲ ਵੀ ਕਹਿੰਦੇ ਆ, ਉਸ ਬਾਰੇ ਵੀ ਗੱਲ ਕਰਾਂਗੇ। ਸੋ ਪੂਰੀ ਵੀਡੀਓ ਨੂੰ ਬੜੇ ਧਿਆਨ ਨਾਲ ਸੁਣਿਓ ਤੇ ਜਾਣਕਾਰੀ ਨੂੰ ਵੱਧ ਤੋਂ ਵੱਧ ਲੋਕਾਂ 'ਚ ਪਹੁੰਚਾਇਓ ਇਸ ਵੀਡੀਓ ਨੂੰ ਸ਼ੇਅਰ ਕਰਕੇ। ਦੋਸਤੋ, ਅਕਸਰ ਹੀ ਕਾਫੀ ਡਾਕਟਰਾਂ ਵੱਲੋਂ ਕਿਹਾ ਜਾਂਦਾ ਹੈ ਵੀ ਜਿਨ੍ਹਾਂ ਲੋਕਾਂ ਦੇ ਖੂਨ 'ਚ ਚਰਬੀ ਵੱਧ ਆ ਜਾਂ ਜਿਨ੍ਹਾਂ ਦਾ ਬੀਪੀ ਵੱਧ ਆ, ਉਹਨਾਂ ਨੂੰ ਦੇਸੀ ਘਿਓ ਤੇ ਮੱਖਣ ਦਾ ਬਿਲਕੁਲ ਇਸਤੇਮਾਲ ਨਹੀਂ ਕਰਨਾ ਚਾਹੀਦਾ। ਆਓ ਜਾਣਦੇ ਵੀ ਇਸ ਪਿੱਛੇ ਕਿੰਨੀ ਕੁ ਸੱਚਾਈ ਆ। ਦੋਸਤੋ, ਅਸਲ ਵਿੱਚ ਜਿਹੜਾ ਸਾਡੇ ਖੂਨ ਵਿੱਚ ਕੋਲੇਸਟ੍ਰੋਲ ਵੱਧਦਾ ਏ, ਖੂਨ 'ਚ ਚਰਬੀ ਵੱਧਦੀ ਆ, ਉਹ 80% ਜਿਹੜੀ ਕੋਲੇਸਟ੍ਰੋਲ ਹੁੰਦਾ ਏ, ਉਹ ਸਾਡਾ ਲਿਵਰ ਆਪ ਬਣਾਉਂਦਾ ਏ ਤੇ ਸਿਰਫ ਤੇ ਸਿਰਫ 20% ਜਿਹੜੀ ਚਰਬੀ ਆ, ਉਹ ਸਾਨੂੰ ਭੋਜਨ ਤੋਂ ਮਿਲਦੀ ਆ। ਸੋ ਦੋਸਤੋ, ਭੋਜਨ ਵਿੱਚੋਂ ਸਿਰਫ ਤੇ ਸਿਰਫ ਅਸੀਂ 20% ਜਿਹੜੀ ਚਰਬੀ ਲੈਂਦੇ ਆ, ਜਿਹੜੀ ਸਾਡੇ ਖੂਨ 'ਚ ਜਾਂਦੀ ਆ, ਤੇ ਬਾਕੀ ਸਾਰੀ ਦਾ ਵੇਸਟ ਹੋ ਕੇ ਸਾਡੇ ਸਰੀਰ 'ਚੋਂ ਬਾਹਰ ਨਿਕਲ ਜਾਂਦੀ ਆ ਜਾਂ ਡਾਈਜੈਸਟ ਹੋ ਜਾਂਦੀ ਆ। ਪਰ ਆਓ ਅਸੀਂ ਅੱਗੇ ਵੀ ਗੱਲ ਕਰਦੇ ਹਾਂ ਵੀ ਇਹ ਸਾਡੇ ਖੂਨ 'ਚ ਚਰਬੀ ਵੱਧ ਕਰਦਾ ਏ ਜਾਂ ਘੱਟ ਕਰਦਾ ਏ। ਸਗੋਂ ਦੇਸੀ ਘਿਓ ਦੇ ਵਿੱਚ ਲਿਨੋਲਿਕ ਐਸਿਡ ਪਾਇਆ ਜਾਂਦਾ ਏ, ਜਿਹੜਾ ਸਾਡੇ ਸਰੀਰ 'ਚ LDL ਜਿਹੜੀ ਮਾੜੀ ਚਰਬੀ, ਉਹਨੂੰ ਘੱਟ ਕਰਦਾ ਏ ਤੇ HDL ਜਿਹੜੀ ਚੰਗੀ ਚਰਬੀ, ਉਹਨੂੰ ਵਧਾਉਂਦਾ ਏ ਤੇ ਸਾਡਾ ਜਿਹੜਾ ਟ੍ਰਾਈਗਲਿਸਰਾਈਡ ਆ, ਉਹਨੂੰ ਵੀ ਘੱਟ ਕਰਦਾ ਏ, ਜੇ ਅਸੀਂ ਰੋਜ਼ਾਨਾ ਇੱਕ ਸਹੀ ਮਾਤਰਾ 'ਚ ਦੇਸੀ ਘਿਓ ਜਾਂ ਮੱਖਣ ਦਾ ਇਸਤੇਮਾਲ ਕਰਦੇ ਹਾਂ ਤਾਂ। ਤੇ ਇਹਦੇ ਨਾਲ ਨਾਲ ਦੋਸਤੋ, ਦੇਸੀ ਘਿਓ ਦੇ ਵਿੱਚ ਬਿਊਟਰੇਟ ਨਾਂ ਦਾ ਇੱਕ ਕੰਪਾਊਂਡ ਪਾਇਆ ਜਾਂਦਾ ਏ, ਜਿਹੜਾ ਐਂਟੀ ਇਨਫਲੇਮੇਟਰੀ ਗੁਣ ਰੱਖਦਾ ਏ। ਭਾਵ ਜਿਹੜੀਆਂ ਸਾਡੇ ਸਰੀਰ 'ਚ ਸੋਜਾਂ ਹੁੰਦੀਆਂ, ਦੋਸਤੋ, ਬਹੁਤੀਆਂ ਬਿਮਾਰੀਆਂ ਦਾ ਕਾਰਨ ਸੋਜਾਂ ਹੀ ਆ, ਦਿਲ ਦੀਆਂ ਬਿਮਾਰੀਆਂ ਦਾ ਕਾਰਨ ਵੀ ਇਨਫਲੇਮੇਸ਼ਨ ਹੀ ਹੁੰਦੀ ਆ। ਸੋ ਇਹ ਇਨਫਲੇਮੇਸ਼ਨ ਨੂੰ ਘੱਟ ਕਰਦਾ ਏ। ਸਾਡੀਆਂ ਨਸਾਂ 'ਚ ਜਿਹੜੀ ਇਨਫਲੇਮੇਸ਼ਨ ਹੋਈ ਹੁੰਦੀ ਆ, ਜਿਹਦੇ ਕਰਕੇ ਸਾਨੂੰ ਖੂਨ ਜੰਮਣ ਦਾ ਜਿਹੜਾ ਖਤਰਾ ਬਣਿਆ ਰਹਿੰਦਾ ਏ, ਉਹਨੂੰ ਵੀ ਘੱਟ ਕਰਦਾ ਏ ਤੇ ਸਾਨੂੰ ਦਿਲ ਦੀਆਂ ਬਿਮਾਰੀਆਂ ਤੋਂ ਵੀ ਸਗੋਂ ਬਚਾ ਕੇ ਰੱਖਦਾ ਏ, ਨਾ ਕਿ ਦਿਲ ਦੀ ਸਿਹਤ ਲਈ ਮਾੜਾ ਹੁੰਦਾ। ਸੋ ਇਹਦੇ ਵਿੱਚ ਜਿਹੜਾ ਬਿਊਟਰੇਟ ਨਾਂ ਦਾ ਕੰਪਾਊਂਡ ਆ, ਇਹ ਸਾਡੀ ਸਿਹਤ ਨੂੰ ਬੜੇ ਫਾਇਦੇ ਦਿੰਦਾ ਏ। ਤੇ ਦੋਸਤੋ, ਇਹਦੇ ਨਾਲ ਨਾਲ ਜਿਹੜੀ ਸਾਡੇ ਜੋੜਾਂ 'ਚ ਦਰਦ ਰਹਿੰਦੀ ਆ, ਐਂਟੀ ਇਨਫਲੇਮੇਟਰੀ ਗੁਣ ਹੋਣ ਕਰਕੇ ਇਹ ਸਾਡੇ ਜੋੜਾਂ ਵਿਚਲੀ ਦਰਦ ਨੂੰ ਵੀ ਘੱਟ ਕਰਦਾ ਏ ਤੇ ਸੋਜਾਂ ਨੂੰ ਵੀ ਘਟਾਉਂਦਾ ਏ। ਤੇ ਨਾਲ ਨਾਲ ਦੋਸਤੋ, ਜਿਨ੍ਹਾਂ ਲੋਕਾਂ ਨੂੰ ਆਰਥਰਾਈਟਸ ਹੋਇਆ ਏ, ਉਹਨਾਂ ਲਈ ਵੀ ਬੜਾ ਫਾਇਦੇਮੰਦ ਰਹਿੰਦਾ ਏ ਦੇਸੀ ਘਿਓ। ਤੇ ਦੋਸਤੋ, ਇਹਦੇ ਨਾਲ ਨਾਲ ਦੇਸੀ ਘਿਓ ਤੇ ਮੱਖਣ 'ਚ ਵਿਟਾਮਿਨ ਏ ਦੀ ਮਾਤਰਾ ਵੀ ਬੜੀ ਵਧੀਆ ਹੁੰਦੀ ਆ। ਸੋ ਇਹ ਸਾਡੀਆਂ ਅੱਖਾਂ ਵਾਸਤੇ ਵੀ ਬੜਾ ਫਾਇਦੇਮੰਦ ਹੁੰਦਾ ਏ ਤੇ ਇਹਦੇ ਵਿੱਚ ਵਿਟਾਮਿਨ ਡੀ ਵੀ ਚੰਗੀ ਮਾਤਰਾ 'ਚ ਹੁੰਦਾ, ਜਿਹੜਾ ਸਾਡੇ ਹੱਡੀਆਂ ਨੂੰ ਮਜ਼ਬੂਤੀ ਦਿੰਦਾ ਏ, ਤੇ ਵਿਟਾਮਿਨ ਈ ਦੀ ਵੀ ਮਾਤਰਾ ਬੜੀ ਵਧੀਆ ਹੁੰਦੀ ਆ। ਦੇਸੀ ਘਿਓ ਤੇ ਮੱਖਣ 'ਚ ਕੈਲਸ਼ੀਅਮ ਵੀ ਬਹੁਤ ਵਧੀਆ ਪਾਇਆ ਜਾਂਦਾ ਤੇ ਇਹਦੇ ਨਾਲ ਨਾਲ ਇਹਦੇ ਵਿੱਚ ਓਮੇਗਾ 3 ਫੈਟੀ ਐਸਿਡ ਪਾਏ ਜਾਂਦੇ ਆ, ਜਿਹੜੇ ਸਾਡੇ ਦਿਲ ਨੂੰ ਤਾਕਤ ਦਿੰਦੇ ਆ, ਦਿਲ ਦੀ ਸਿਹਤ ਲਈ ਚੰਗੇ ਹੁੰਦੇ ਆ। ਸੋ ਦੋਸਤੋ, ਇਹ ਇੱਕ ਸਾਡਾ ਭਰਮ ਆ, ਗਲਤਫਹਿਮੀ ਆ ਵੀ ਦੇਸੀ ਘਿਓ ਤੇ ਮੱਖਣ ਸਾਡੇ ਦਿਲ ਦੀ ਸਿਹਤ ਲਈ ਮਾੜਾ ਏ।
ਦੋਸਤੋ, ਹੁਣ ਆਉਂਦੇ ਆ ਵੀ ਜਿਹੜੇ ਲੋਕ ਭਾਰ ਨੂੰ ਘੱਟ ਕਰਨਾ ਚਾਹੁੰਦੇ ਆ ਜਾਂ ਆਪਦੇ ਪੇਟ ਨੂੰ ਘਟਾਉਣਾ ਚਾਹੁੰਦੇ ਆ, ਕੀ ਉਹ ਦੇਸੀ ਘਿਓ ਜਾਂ ਮੱਖਣ ਦਾ ਇਸਤੇਮਾਲ ਕਰ ਸਕਦੇ ਆ ਜਿਨ੍ਹਾਂ ਨੇ ਭਾਰ ਨੂੰ ਘੱਟ ਕਰਨਾ ਹੈ? ਤਾਂ ਦੋਸਤੋ, ਇਹਦੇ ਲਈ ਅਸੀਂ ਹਾਂ ਕਵਾਂਗੇ, ਕਿਉਂਕਿ ਦੇਸੀ ਘਿਓ ਤੇ ਮੱਖਣ ਖਾਣ ਨਾਲ ਸਾਡਾ ਭਾਰ ਵੱਧਦਾ ਨਹੀਂ, ਸਗੋਂ ਘੱਟ ਹੁੰਦਾ ਏ। ਦੋਸਤੋ, ਭਾਰ ਵੱਧਦਾ ਕਿਵੇਂ, ਚਰਬੀ ਕਿਵੇਂ ਵੱਧਦੀ ਆ? ਜਦੋਂ ਅਸੀਂ ਕਾਰਬੋਹਾਈਡਰੇਟਸ ਖਾਂਦੇ ਆ, ਉਹ ਗਲੂਕੋਜ਼ ਵਿੱਚ ਤਬਦੀਲ ਹੁੰਦਾ ਏ। ਜਿਵੇਂ ਕਹਿ ਲਓ ਵੀ ਕਣਕ 'ਚ ਕਾਰਬੋਹਾਈਡਰੇਟਸ ਹੁੰਦੇ ਆ, ਚੌਲਾਂ 'ਚ ਹੁੰਦੇ ਆ ਤੇ ਮੈਦੇ ਵਾਲੀਆਂ ਚੀਜ਼ਾਂ 'ਚ ਵੀ ਕਾਰਬੋਹਾਈਡਰੇਟਸ ਹੁੰਦੇ, ਜਾਂ ਜਿਹੜੀਆਂ ਚੀਜ਼ਾਂ 'ਚ ਸਿੱਧਾ ਸਿੱਧਾ ਗਲੂਕੋਜ਼ ਹੁੰਦਾ। ਦੋਸਤੋ, ਜਦੋਂ ਅਸੀਂ ਗਲੂਕੋਜ਼ ਜਾਂ ਕਾਰਬੋਹਾਈਡਰੇਟਸ ਵਾਲੀਆਂ ਚੀਜ਼ਾਂ ਖਾਂਦੇ ਆ, ਤਾਂ ਉਹ ਸਾਡੇ ਸਰੀਰ 'ਚ ਜਦੋਂ ਪਹੁੰਚਦਾ ਏ ਤਾਂ ਲਿਵਰ ਉਹਨੂੰ ਚਰਬੀ ਵਿੱਚ ਬਦਲ ਦਿੰਦਾ ਏ। ਤਾਂ ਜਿਹੜੀ ਚਰਬੀ ਅਸੀਂ ਵਰਤਣੀ, ਸਰੀਰ ਨੇ ਉਹ ਵਰਤ ਲੈਂਦਾ, ਬਾਕੀ ਸਾਰੀ ਜਮ੍ਹਾਂ ਹੁੰਦੀ ਰਹਿੰਦੀ ਆ, ਸਾਡੇ ਪੇਟ ਦੇ ਵਿਚਾਲੇ ਇਕੱਠੀ ਹੁੰਦੀ ਰਹਿੰਦੀ ਆ, ਜਿਹਦੇ ਕਰਕੇ ਸਾਡਾ ਪੇਟ ਵੱਧ ਜਾਂਦਾ ਏ। ਪਰ ਦੋਸਤੋ, ਦੇਸੀ ਘਿਓ ਤੇ ਮੱਖਣ ਇੱਕ ਚੰਗੀ ਫੈਟ ਆ, ਚੰਗੀ ਚਰਬੀ ਆ। ਤੇ ਦੋਸਤੋ, ਦੇਸੀ ਘਿਓ ਤੇ ਮੱਖਣ ਸਗੋਂ ਸਾਡੇ ਸਰੀਰ 'ਚ ਮੈਟਾਬੋਲਿਜ਼ਮ ਨੂੰ ਵਧਾ ਦਿੰਦਾ ਏ। ਇਹਦੇ ਨਾਲ ਕੀ ਹੁੰਦਾ? ਮੈਟਾਬੋਲਿਜ਼ਮ ਵਧਣ ਨਾਲ ਸਾਡੇ ਜਿਹੜੀਆਂ ਵਾਧੂ ਕੈਲਰੀਜ਼ ਆ, ਉਹ ਬੜੀ ਜਲਦੀ ਬਲਦੀਆਂ। ਇਹਦੇ ਨਾਲ ਨਾਲ ਸਾਡੇ ਫੈਟ ਵੀ ਬਹੁਤ ਜਲਦੀ ਬਲਦੀ ਆ। ਸੋ ਦੋਸਤੋ, ਇਹ ਸਗੋਂ ਸਾਡੇ ਭਾਰ ਨੂੰ ਵਧਾਉਂਦਾ ਨਹੀਂ, ਸਾਨੂੰ ਭਾਰ ਘੱਟ ਕਰਨ 'ਚ ਸਹਾਇਤਾ ਮਿਲਦੀ ਆ ਜੇ ਅਸੀਂ ਰੋਜ਼ਾਨਾ ਇੱਕ ਸਹੀ ਮਾਤਰਾ 'ਚ ਦੇਸੀ ਘਿਓ ਜਾਂ ਮੱਖਣ ਦਾ ਇਸਤੇਮਾਲ ਕਰਦੇ ਹਾਂ। ਤੇ ਦੋਸਤੋ, ਦੇਸੀ ਘਿਓ ਤੇ ਮੱਖਣ 'ਚ ਐਂਟੀਆਕਸੀਡੈਂਟ ਵੀ ਬਹੁਤ ਵਧੀਆ ਮਾਤਰਾ 'ਚ ਹੁੰਦੇ ਆ, ਜਿਹੜੇ ਸਾਡੀ ਬਿਮਾਰੀਆਂ ਨਾਲ ਜਿਹੜੀ ਲੜਨ ਦੀ ਤਾਕਤ ਆ, ਉਹਨੂੰ ਤਾਂ ਵਧਾਉਂਦੇ ਹੀ ਆ। ਇਹਦੇ ਨਾਲ ਨਾਲ ਸਾਡੇ ਸਰੀਰ 'ਚੋਂ ਜਿਹੜੇ ਹਾਨੀਕਾਰਕ ਪਦਾਰਥ, ਉਹਨਾਂ ਨੂੰ ਵੀ ਬਾਹਰ ਕੱਢਦੇ ਆ, ਸਾਡੇ ਸਰੀਰ ਨੂੰ ਸਾਫ਼ ਰੱਖਦੇ ਆ। ਦੋਸਤੋ, ਹੁਣ ਆਉਂਦੀ ਗੱਲ ਵੀ ਅਸੀਂ ਕਿੰਨੀ ਮਾਤਰਾ 'ਚ ਲੈ ਸਕਦੇ ਹਾਂ ਰੋਜ਼ਾਨਾ ਦੇਸੀ ਘਿਓ ਤੇ ਮੱਖਣ ਨੂੰ। ਦੋਸਤੋ, ਅਸੀਂ 2 ਤੋਂ 3 ਚਮਚੇ ਲੈ ਸਕਦੇ ਹਾਂ ਦੇਸੀ ਘਿਓ ਜਾਂ ਮੱਖਣ ਦੇ। ਸੋ ਰੋਜ਼ਾਨਾ ਇੰਨੀ ਮਾਤਰਾ 'ਚ ਜੇ ਅਸੀਂ ਫੈਟ ਲਵਾਂਗੇ, ਇਹ ਸਾਡੀ ਸਿਹਤ ਲਈ ਸਗੋਂ ਫਾਇਦੇਮੰਦ ਹੀ ਰਹੂਗਾ, ਨਾ ਕਿ ਨੁਕਸਾਨਦਾਇਕ। ਸੋ ਆਓ ਦੋਸਤੋ, ਹੁਣ ਅਸੀਂ ਗੱਲ ਕਰਦੇ ਹਾਂ ਓਲਿਵ ਆਇਲ ਬਾਰੇ। ਓਲਿਵ ਆਇਲ ਨੂੰ ਦੋਸਤੋ ਬੜਾ ਸਿਹਤ ਲਈ ਫਾਇਦੇਮੰਦ ਦੱਸਿਆ ਜਾਂਦਾ ਹੈ। ਸੋ ਕਾਫੀ ਸਟੱਡੀਜ਼ ਵੀ ਇਹ ਦਾਅਵਾ ਕਰਦੀਆਂ ਏ ਵੀ ਓਲਿਵ ਆਇਲ ਸਗੋਂ ਸਾਡੇ ਲਿਵਰ ਦੀ ਸਿਹਤ ਲਈ ਚੰਗਾ ਹੁੰਦਾ ਏ, ਸਾਡੇ ਲਿਵਰ 'ਚੋਂ ਜਿਹੜੀ ਫੈਟ ਆ, ਉਹਨੂੰ ਵੀ ਇਹ ਖਤਮ ਕਰਦਾ ਏ। ਦੋਸਤੋ, ਇੱਕ ਸਟੱਡੀ ਹੋਈ ਸੀ ਜਿਹਦੇ ਵਿੱਚ ਉਹਨਾਂ ਨੇ ਕੁਝ ਲੋਕਾਂ ਨੂੰ ਰੋਜ਼ਾਨਾ ਇੱਕ ਚਮਚ ਓਲਿਵ ਆਇਲ ਦਾ ਸੇਵਨ ਕਰਾਇਆ, ਤਾਂ ਕੁਝ ਸਮੇਂ ਬਾਅਦ ਉਹਨਾਂ ਦੀਆਂ ਜਦੋਂ ਰਿਪੋਰਟਸ ਕਰਾਈਆਂ ਗਈਆਂ ਤਾਂ ਉਹਨਾਂ ਦਾ ਜਿਹੜਾ ਕੋਲੇਸਟ੍ਰੋਲ, ਖੂਨ 'ਚ ਚਰਬੀ ਸੀ LDL, ਉਹ ਘੱਟ ਹੋਇਆ, ਮਾੜਾ ਕੋਲੇਸਟ੍ਰੋਲ, ਤੇ HDL ਵਧਿਆ। ਇਹਦੇ ਨਾਲ ਨਾਲ ਦੋਸਤੋ ਟ੍ਰਾਈਗਲਿਸਰਾਈਡ ਵੀ ਹੇਠਾਂ ਗਿਆ ਰੋਜ਼ਾਨਾ ਓਲਿਵ ਆਇਲ ਖਾਣ ਨਾਲ। ਤੇ ਦੋਸਤੋ, ਉਹਨਾਂ ਨੇ ਇਹ ਵਾਲੀ ਸਟੱਡੀ ਉਹਨਾਂ ਲੋਕਾਂ ਦੇ ਕੀਤੀ ਸੀ ਜਿਨ੍ਹਾਂ ਨੂੰ ਸਾਰਿਆਂ ਨੂੰ ਫੈਟੀ ਲਿਵਰ ਸੀਗਾ। ਸੋ ਕੁਝ ਸਮੇਂ ਬਾਅਦ ਉਹਨਾਂ ਦਾ ਲਿਵਰ ਵੀ ਰਿਕਵਰ ਹੋਇਆ, ਲਿਵਰ ਚੋਂ ਫੈਟ ਬਹੁਤ ਘੱਟ ਹੋਈ। ਸੋ ਉੱਥੋਂ ਇਹ ਪਤਾ ਲੱਗਿਆ ਵੀ ਜਿਹੜਾ ਓਲਿਵ ਆਇਲ ਆ, ਇਹ ਸਾਡੇ ਲਿਵਰ ਦੀ ਸਿਹਤ ਲਈ ਵੀ ਬੜਾ ਵਧੀਆ ਮੰਨਿਆ ਗਿਆ। ਦੋਸਤੋ, ਓਲਿਵ ਆਇਲ 'ਚ ਮੋਨੋ ਅਨਸੈਚੂਰੇਟਡ ਫੈਟੀ ਐਸਿਡ ਹੁੰਦੇ ਆ, ਜਿਹੜੇ ਸਾਡੇ ਦਿਲ ਦੀ ਸਿਹਤ ਲਈ ਵੀ ਬੜੇ ਵਧੀਆ ਮੰਨੇ ਗਏ ਆ। ਸੋ ਇਹ ਸਾਡੇ ਖੂਨ ਚੋਂ ਚਰਬੀ ਨੂੰ ਤਾਂ ਘੱਟ ਕਰਦਾ ਹੀ ਕਰਦਾ, ਇਹਦੇ ਨਾਲ ਨਾਲ ਸਾਡੇ ਦਿਲ ਦੀ ਸਿਹਤ ਵੀ ਵਧੀਆ ਰੱਖਦਾ ਹੈ। ਤੇ ਦੋਸਤੋ, ਰੋਜ਼ਾਨਾ ਓਲਿਵ ਆਇਲ ਦੀ ਵਰਤੋਂ ਕਰਨਾ ਸਾਡੇ ਲਿਵਰ ਦੀ ਜਿਹੜੀ ਬਲੱਡ ਸਰਕੂਲੇਸ਼ਨ ਇੱਕ ਤਾਂ ਉਹ ਵੀ ਵਧੀਆ ਹੁੰਦੀ ਆ, ਜਿਹਦੇ ਨਾਲ ਸਾਡਾ ਲਿਵਰ ਬੜੀ ਛੇਤੀ ਤੰਦਰੁਸਤ ਹੁੰਦਾ ਹੈ।
ਇਹਦੇ ਨਾਲ ਨਾਲ ਦੋਸਤੋ, ਓਲਿਵ ਆਇਲ ਦੇ ਨਾਲ ਸਾਡੀ ਇਨਸੂਲਿਨ ਦੀ ਜਿਹੜੀ ਸੈਂਸਿਟੀਵਿਟੀ ਉਹ ਵੀ ਵਧੀਆ ਹੁੰਦੀ ਆ, ਭਾਵ ਇਨਸੂਲਿਨ ਦੇ ਕੰਮ ਕਰਨ ਦੀ ਸ਼ਮਤਾ ਹੈ ਜਿਹੜੀ ਉਹ ਵੱਧਦੀ ਆ। ਸੋ ਇਹਦੇ ਨਾਲ ਸ਼ੂਗਰ ਦੇ ਮਰੀਜ਼ਾਂ ਨੂੰ ਵੀ ਬੜਾ ਲਾਭ ਮਿਲਦਾ ਏ, ਉਹਨਾਂ ਦੇ ਬੜੀ ਜਲਦੀ ਜਿਹੜਾ ਸ਼ੂਗਰ ਦਾ ਲੈਵਲ ਆ ਖੂਨ 'ਚ ਉਹ ਹੇਠਾਂ ਆਉਂਦਾ ਏ। ਸੋ ਓਲਿਵ ਆਇਲ ਸ਼ੂਗਰ ਦੇ ਮਰੀਜ਼ਾਂ ਲਈ ਵੀ ਬੜਾ ਫਾਇਦੇਮੰਦ ਮੰਨਿਆ ਗਿਆ। ਤੇ ਦੋਸਤੋ, ਓਲਿਵ ਆਇਲ 'ਚ ਅਜਿਹੇ ਪ੍ਰੋਟੀਨ ਪਾਏ ਜਾਂਦੇ ਆ ਜਿਹੜੇ ਸਾਡੇ ਸਰੀਰ 'ਚੋਂ ਚਰਬੀ ਨੂੰ ਬੜੀ ਜਲਦੀ ਬਾਲਦੇ ਆ। ਸੋ ਇਹ ਸਾਡੇ ਭਾਰ ਘੱਟ ਕਰਨ 'ਚ ਵੀ ਬੜੀ ਸਹਾਇਤਾ ਕਰਦਾ ਏ। ਸੋ ਜਦੋਂ ਵੀ ਅਸੀਂ ਸਬਜ਼ੀ ਬਣਾਉਂਦੇ ਆ ਘਰ 'ਚ ਤਾਂ ਸਾਨੂੰ ਓਲਿਵ ਆਇਲ ਦਾ ਇਸਤੇਮਾਲ ਜ਼ਰੂਰ ਕਰਨਾ ਚਾਹੀਦਾ। ਸੋ ਦੋਸਤੋ, ਇਹ ਜਾਣਕਾਰੀ ਨੂੰ ਵੱਧ ਤੋਂ ਵੱਧ ਲੋਕਾਂ 'ਚ ਪਹੁੰਚਾਇਓ ਤਾਂ ਜੋ ਵੱਧ ਤੋਂ ਵੱਧ ਲੋਕਾਂ ਨੂੰ ਦੇਸੀ ਘਿਓ ਤੇ ਮੱਖਣ ਦੇ ਫਾਇਦਿਆਂ ਦਾ ਪਤਾ ਲੱਗੇ ਤੇ ਇਹਦੇ ਨਾਲ ਨਾਲ ਓਲਿਵ ਆਇਲ ਬਾਰੇ ਵੀ ਪਤਾ ਲੱਗੇ ਵੀ ਉਹ ਸਾਡੀ ਸਿਹਤ ਲਈ ਚੰਗਾ ਏ। ਸੋ ਦੋਸਤੋ, ਇਹ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤੇ ਆਪਣੇ ਪੇਜ ਨੂੰ ਵੀ ਫੋਲੋ ਕਰ ਲਿਓ ਤਾਂ ਜੋ ਆਉਣ ਵਾਲੀਆਂ ਜਿਹੜੀਆਂ ਮੈਂ ਵੀਡੀਓਜ਼ ਬਣਾਉਣਾ ਸਿਹਤ ਨੂੰ ਲੈ ਕੇ, ਉਹ ਤੁਹਾਡੇ ਤੱਕ ਆਸਾਨੀ ਨਾਲ ਤੇ ਸੌਖੇ ਤਰੀਕੇ ਨਾਲ ਪਹੁੰਚ ਜਾਣ। ਸੋ ਇਜਾਜ਼ਤ ਦਿਓ, ਧੰਨਵਾਦ।